ਲੱਗਦਾ ਹੈ ਕਿ ਨਾਰਥ ਅਮਰੀਕਾ ਦੇ ਵਿੱਚ ਪੰਜਾਬੀ ਭਾਈਚਾਰੇ ਲਈ ਅੱਜ ਕੱਲ੍ਹ ਦਾ ਸਮਾਂ ਬੜਾ ਔਖਾ ਚੱਲ ਰਿਹਾ। ਸਭ ਤੋਂ ਪਹਿਲਾਂ ਤਾਂ ਹਰਜਿੰਦਰ ਸਿੰਘ ਨਾਮ ਦੇ ਇੱਕ ਟਰੱਕ ਡਰਾਈਵਰ ਨੇ ਗਲਤ ਯੂ ਟਰਨ ਲਈ ਫਲੋਰੀਡਾ ਦੇ ਵਿੱਚ ਤੇ ਉਸ ਦੇ ਨਾਲ ਤਿੰਨ ਜਿਹੜੇ ਲੋਕ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ। ਉਹ ਬਹੁਤ ਜ਼ਿਆਦਾ ਉਸ ਵੀਡੀਓ ਦੇ ਨਾਲ ਪੰਜਾਬੀ ਭਾਈਚਾਰੇ ਦੇ ਲੋਕਾਂ ਦੀ ਆਲੋਚਨਾ ਕੀਤੀ ਗਈ ਮੇਨ ਸਟ੍ਰੀਮ ਦੇ ਵੱਲੋਂ। ਜਦੋਂ ਵੀ ਕੋਈ ਵੀਡੀਓ ਵਾਇਰਲ ਹੁੰਦੀ ਹੈ, ਉਹ ਕੱਲੀ ਇੱਕ ਭਾਈਚਾਰੇ ਤੱਕ ਲਿਮਿਟ ਨਹੀਂ ਕਰਦੀ ਹੈਗੀ, ਫਿਰ ਉਹ ਮੇਨ ਸਟ੍ਰੀਮ ਦੇ ਵਿੱਚ ਜਾਂਦੀ ਹੈ। ਹਰ ਇੱਕ ਵਿਅਕਤੀ ਉਸ ਨੂੰ ਵੇਖ ਕੇ ਆਪਣਾ ਓਪੀਨੀਅਨ ਦਿੰਦਾ ਹੈ। ਉਹ ਹਲੇ ਵੀਡੀਓ ਠੰਡੀ ਨਹੀਂ ਸੀ ਹੋਈ, ਗੁਰਪ੍ਰੀਤ ਸਿੰਘ ਨਾਮ ਦਾ ਇੱਕ ਵਿਅਕਤੀ ਲਾਸ ਐਂਜਲਸ ਦੀ ਬਿਜ਼ੀ ਸਟਰੀਟ ਦੇ ਉੱਪਰ ਤਲਵਾਰ ਜਿਹੜਾ ਹੈਗਾ ਉਹ ਲਹਿਰਾਉਂਦਾ ਦੇਖਿਆ ਗਿਆ। ਪੁਲਿਸ ਦੁਆਰਾ ਗੁਰਪ੍ਰੀਤ ਸਿੰਘ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਹਲੇ ਇਹ ਦੋਨੋਂ ਵੀਡੀਓਜ਼ ਦੇ ਵਿੱਚੋਂ ਆਲੋਚਨਾ ਜਿਹੜੀ ਹੈਗੀ, ਉਹਦੇ ਤੇ ਠੱਲ ਨਹੀਂ ਸੀ ਪਈ। ਨਾਲ ਦੀ ਨਾਲ ਓਨਟੇਰੀਓ ਤੋਂ, ਕੈਨੇਡਾ ਵਿੱਚ ਓਨਟੇਰੀਓ ਤੋਂ ਇੱਕ ਵੀਡੀਓ ਹੁਣ ਬਹੁਤ ਜ਼ਿਆਦਾ ਪਿੱਛੇ ਜੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਪੰਜਾਬੀ ਕੁਝ ਮੁੰਡੇ ਨੇ ਜਿਹੜੇ ਕਿ ਸਾਰਿਆਂ ਦੇ ਕੋਲੇ ਬੰਦੂਕਾਂ ਫੜੀਆਂ ਹੋਈਆਂ ਨੇ ਔਰ ਤਾਬੜ ਤੋੜ ਉਹ ਗੋਲੀਆਂ ਚਲਾ ਰਹੇ ਨੇ।
There's all types of weapons. They're not just your typical shotgun. There's all types of weapons that you can see on the videos, a wide variety of them. And one thing that we want to make sure that people are aware is the investigation might seem very straightforward, but it's not. The investigation is ongoing.
Police department ਦੇ ਹਿਸਾਬ ਦੇ ਨਾਲ ਉਹਨਾਂ ਨੇ ਤਕਰੀਬਨ ਹੰਡਰਡਸ ਦੀ ਗੱਲ ਕੀਤੀ ਹੈ। ਸੋ ਸੈਂਕੜੇ ਗੋਲੀਆਂ ਜਿਹੜੀਆਂ ਨੇ, ਉਸ ਦੇ ਹਿਸਾਬ ਨਾਲ ਉਹਨਾਂ ਨੇ ਰੌਂਦ ਦਾਗੇ। ਬ੍ਰਿਜ ਦੇ ਉੱਪਰ ਉਹ ਸਾਰੇ ਲੋਕ ਖੜੇ ਸੀ ਤੇ ਜਿਹੜਾ ਪਾਣੀ ਸੀ ਨੀਚੇ, ਪਾਣੀ ਦੇ ਵਿੱਚ ਇੱਕ ਪ੍ਰੋਪੇਨ ਟੈਂਕ ਉਹਨਾਂ ਨੇ ਰੱਖਿਆ ਹੋਇਆ ਸੀ, ਜਿਹਦੇ ਉੱਪਰ ਉਹ ਗੋਲੀਆਂ ਚਲਾ ਰਹੇ ਸੀ। ਇਹ ਜਿਹੜੀ ਘਟਨਾ ਹੈਗੀ ਹੈ, ਇਹ ਮਸਕੋਕਾ ਦੀ ਹੈ। ਓਨਟੇਰੀਓ ਦੇ ਵਿੱਚ ਮਸਕੋਕਾ ਇੱਕ ਜਗ੍ਹਾ ਹੈਗੀ ਹੈ, ਜਿਹੜੀ ਕਿ ਜਾਰਜੀਅਨ ਬੇ ਟਾਊਨਸ਼ਿਪ ਦੇ ਵਿੱਚ ਪੈਂਦੀ ਹੈ। ਮੈਕਟੀਅਰ ਦਾ ਇਹ ਜਿਹੜਾ ਪੁਲ ਹੈ, ਇਹ ਕਮਿਊਨਿਟੀ ਨੇ ਆਪਸ ਦੇ ਵਿੱਚ ਰਲ ਕੇ ਬਣਾਇਆ ਸੀ। ਬਹੁਤ ਉਹਨਾਂ ਨੇ ਵਾਲੰਟੀਅਰ ਵਰਕ ਕੀਤਾ ਸੀ। ਬੜੀ ਔਖੇ ਹਿਸਾਬ ਨਾਲ ਇਹ ਪੁਲ ਦੀ ਜਿਹੜੀ ਹੈਗੀ, ਪੁਲ ਨੂੰ ਬਣਾਇਆ ਗਿਆ ਸੀ। ਹੁਣ ਉਸ ਪੁਲ ਦੇ ਉੱਪਰ ਜਨਤਾ ਦਾ ਕਹਿਣਾ ਇਹ ਹੈ, ਜਿਹੜੀ ਆਵਾਮ ਹੈ, ਉਹਨਾਂ ਦਾ ਕਹਿਣਾ ਇਹ ਹੈ, ਕਹਿੰਦੇ ਅਸੀਂ ਆਪਣੇ ਡੌਗ ਨੂੰ ਵਾਕ ਕਰਨ ਵਾਸਤੇ ਲੈ ਕੇ ਜਾਂਦੇ ਹਾਂ, ਸਾਡੇ ਬੱਚੇ ਆਲੇ ਦੁਆਲੇ ਖੇਡਣ ਚਲੇ ਜਾਂਦੇ ਨੇ, ਅਸੀਂ ਸਨੋ ਮੋਬਾਈਲਿੰਗ ਜਿਹੜੀ ਹੈਗੀ ਉੱਥੇ ਉਹ ਕਰਨ ਵਾਸਤੇ ਜਾਂਦੇ ਹਾਂ, ਕਦੇ-ਕਦੇ ਪਿਕਨਿਕ ਵੀ ਉੱਥੇ ਹੋ ਜਾਂਦੀ ਹੈ। ਔਰ ਅਜਿਹੀ ਥਾਂ ਦੇ ਉੱਪਰ ਇੰਨੇ ਸਾਰੇ ਮੁੰਡੇ ਇਕੱਠੇ ਹੋ ਕੇ ਗੋਲੀਆਂ ਚਲਾਉਣਗੇ, ਗੋਲੀਬਾਰੀ ਕੀਤੀ ਜਾਏਗੀ, ਤਾਂ ਇਹ ਗੋਲੀ ਕਿਸੇ ਦੇ ਵੀ ਲੱਗ ਸਕਦੀ ਹੈ।
ਕਮਿਊਨਿਟੀ ਦਾ ਕਹਿਣਾ ਤਾਂ ਹੈ ਹੀ ਹੈ, ਹਾਈਡਰੋ ਵਨ ਨੇ ਵੀ ਕਿਹਾ, ਉਹ ਕਹਿੰਦੇ ਜੀ ਇਹ ਪੁਲ ਤੋਂ ਜਾਂ ਇਹ ਪੁਲ ਦੇ ਆਲੇ ਦੁਆਲੇ ਸਾਡੇ ਬਹੁਤ ਸਾਰੇ ਕਰਿਊ ਮੈਂਬਰਸ ਕੰਮ ਕਰ ਰਹੇ ਹੁੰਦੇ ਨੇ। ਜੇ ਤੁਹਾਨੂੰ ਗੋਲੀਆਂ ਚਲਾਉਣ ਦਾ ਨਹੀਂ ਪਤਾ ਹੈਗਾ ਤਾਂ ਤੁਸੀਂ ਇੱਧਰ ਉੱਧਰ ਗੋਲੀਆਂ ਚਲਾ ਰਹੇ ਹੋ ਤਾਂ ਕਿਸੇ ਦੇ ਵੀ ਲੱਗ ਸਕਦੀ ਹੈ, ਕਮਿਊਨਿਟੀ ਦੇ ਵੀ ਲੱਗ ਸਕਦੀ ਹੈ, ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੇ ਵੀ ਲੱਗ ਸਕਦੀ ਹੈ। ਸੋ ਹੁਣ ਪੁਲਿਸ ਡਿਪਾਰਟਮੈਂਟ ਜਿਹੜਾ ਓਨਟਾਰੀਓ ਦਾ, ਉਹਨਾਂ ਨੇ ਆਪਣੇ ਵੱਲੋਂ ਇੱਕ ਵੀਡੀਓ ਜਿਹੜੀ ਹੈ ਉਹ ਬਣਾਈ ਹੈ। ਉਹ ਕਹਿੰਦੇ ਜਿਹੜੇ ਵੀ ਕਿਸੇ ਵਿਅਕਤੀ ਨੇ ਇਹਨਾਂ ਨੂੰ ਪਛਾਣਿਆ, ਉਹ ਪਲੀਜ਼ ਸਾਡੇ ਨਾਲ ਕੰਟੈਕਟ ਕਰੇ, ਕਿਉਂਕਿ ਜੋ ਇਹ ਮੁੰਡੇ ਬੰਦੂਕਾਂ ਲੈ ਕੇ ਉਹਨਾਂ ਨੇ ਇੰਨੇ ਸਾਰੇ ਫਾਇਰ ਕੀਤੇ ਨੇ, ਸੈਂਕੜੇ ਸ਼ੈੱਲ ਨੇ ਜਿਹੜੇ ਪੁਲਿਸ ਡਿਪਾਰਟਮੈਂਟ ਨੂੰ ਉਹ ਥੱਲੇ ਪਏ ਹੋਏ ਮਿਲੇ ਨੇ, ਕੱਚ ਟੁੱਟਿਆ ਹੋਇਆ ਮਿਲਿਆ ਗਾ, ਜਿਹੜਾ ਉਹ ਪੁਲ ਸੀ, ਪੁਲ ਕਾਫੀ ਡੈਮੇਜ ਹੋ ਗਿਆ, ਪੁਲ ਦਾ ਜਿਹੜਾ ਸਾਈਨ ਸੀ ਉਹਦੇ ਤੇ ਕਿੰਨੇ ਸਾਰੇ ਰੌਂਦ ਜਿਹੜੇ ਨੇ ਉਹਦੇ ਤੇ ਵੱਜੇ ਨੇ। ਮੰਨਿਆ ਕਿ ਅਸੀਂ ਜਦੋਂ ਇੰਡੀਆ ਦੇ ਵਿੱਚ ਹੁੰਨੇ ਆ, ਗੋਲੀ ਚਲਾਉਣਾ, ਬੰਦੂਕ ਰੱਖਣਾ ਇੱਕ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ, ਬਹੁਤ ਇੱਕ ਸ਼ਾਨ ਮਹਿਸੂਸ ਕਰਦੇ ਨੇ ਲੋਕ। ਲੇਕਿਨ ਇੱਥੇ ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਅਸਲਾ ਆਮ ਮਿਲ ਜਾਂਦਾ ਹੈ। ਜੇ ਆਮ ਮਿਲ ਜਾਂਦਾ, ਉਹਦੇ ਵਿੱਚ ਸ਼ਾਨ ਵਾਲੀ ਕੋਈ ਗੱਲ ਨਹੀਂ ਹੈਗੀ, ਬਲਕਿ ਇਸ ਤਰੀਕੇ ਦੇ ਨਾਲ ਅਸੀਂ ਆਪਣੀ ਕਮਿਊਨਿਟੀ ਨੂੰ ਸਾਰੀ ਨੂੰ ਉਹਨੂੰ ਆਲੋਚਨਾ ਦਾ ਇੱਕ ਭਾਗੀਦਾਰ ਬਣਾਉਂਦੇ ਹਾਂ। ਸਾਰੇ ਮੇਨ ਸਟ੍ਰੀਮ ਮੀਡੀਆ ਜਦੋਂ ਗੱਲ ਕਰਦਾ ਹੈ, ਯਾਨੀ ਉਹ ਸਾਰਿਆਂ ਦੀ ਗੱਲ ਕਰਦੇ ਨੇ ਕਿ ਇਹ ਭਾਈਚਾਰਾ ਜਿਹੜਾ ਉਹ ਇਸ ਤਰੀਕੇ ਨਾਲ ਬਿਹੇਵ ਕਰਦਾ ਹੈ। ਕਦੇ ਤਾਂ ਗੱਲਬਾਤ ਹੁੰਦੀ ਹੈ ਜੀ ਸਾਡੇ ਵਿਆਹਾਂ ਦੇ ਵਿੱਚ ਨਿਕਲ ਰਹੀਆਂ ਜਾਗੋ ਦੀ ਗੱਲ ਹੁੰਦੀ ਹੈ, ਕਦੇ ਗੱਲਬਾਤ ਹੁੰਦੀ ਹੈ ਕਿ ਅਸੀਂ ਜਦੋਂ ਨਗਰ ਕੀਰਤਨ ਕਰਦੇ ਹਾਂ ਤਾਂ ਫਿਰ ਜਾਂ ਫਿਰ ਹੋਰ ਕੋਈ ਮੇਲੇ ਲਗਾਉਂਦੇ ਹਾਂ, ਉਸ ਤੋਂ ਬਾਅਦ ਕਿੰਨਾ ਸਾਰਾ ਗਾਰਬੇਜ ਅਸੀਂ ਇਕੱਠਾ ਕਰ ਦਿੰਦੇ ਹਾਂ। ਕਦੇ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਦੋਂ ਦੀਵਾਲੀ ਦੇ ਮੌਕੇ ਤੇ ਇੰਨੇ ਪਟਾਕੇ ਚਲਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਚਾਰ ਚੁਫੇਰੇ ਜਿਹੜਾ ਪਟਾਕਿਆਂ ਦਾ ਜਿਹੜਾ ਉਹਨਾਂ ਦੇ ਕਾਗਜ਼ ਨੇ ਉਹ ਖਿਲਰੇ ਹੋਏ ਮਿਲਦੇ ਨੇ, ਜਾਂ ਫਿਰ ਅਜਿਹੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸਾਡੀ ਕਮਿਊਨਿਟੀ ਦੇ ਉੱਪਰ ਬਹੁਤ ਸਾਰਾ ਨਜ਼ਲਾ ਜਿਹੜਾ ਨਾ ਉਹ ਸੁੱਟਦੀਆਂ ਨੇ। ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜਦੋਂ ਕੋਈ ਵੀ ਇੱਕ ਭਾਰਤੀ, ਇੱਕ ਪੰਜਾਬੀ ਵਿਅਕਤੀ ਜਿਹੜਾ ਉਹ ਜਾ ਕੇ ਕਿਸੇ ਵੀ ਦੇਸ਼ ਦੇ ਵਿੱਚ ਵਿਚਰਦਾ ਹੈ, ਉਹ ਇਕੱਲਾ ਆਪਣੇ ਆਪ ਲਈ ਨਹੀਂ, ਉਹ ਸਾਰੀ ਕਮਿਊਨਿਟੀ ਦਾ ਫੇਸ ਹੁੰਦਾ ਹੈ। ਸੋ ਇੰਨੇ ਸਾਰੇ ਜਿਹੜੇ ਇਹ ਮੁੰਡੇ ਨੇ, ਉਹਨਾਂ ਦੀ ਇਹ ਬੰਦੂਕ ਚਲਾਉਣੀਆਂ ਤੇ ਇੰਨੀਆਂ ਗੋਲੀਆਂ ਚਲਾਉਣੀਆਂ, ਇਹਦੇ ਨਾਲ ਕਮਿਊਨਿਟੀ ਜਿਹੜੀ ਹੈ ਉਹ ਦੁਖੀ ਹੋਈ ਵੀ ਹੈ।
Many of you have seen the videos circulating on social media showing individuals discharging firearms in a careless and unsafe manner. We have as well, and we've been investigating for some time. These actions pose serious risks to the safety of everyone nearby and continue to actively monitor the area. And now we need your help. If you're able to identify any of these individuals or have information, please contact the Bracebridge OPP at 1-888-310-1122. Or if you want to stay anonymous, contact Crime Stoppers at 1-800-222-TIPS. Public safety remains our top priority. Let's work together to keep our communities safe.